ਇਹ ਜਿਹੜੀਆਂ ਅੱਠ ਕੈਟਾਗਰੀਆਂ ਨੇ, ਇਹਨਾਂ 'ਚ ਵਕੀਲ ਦੀ ਕੋਈ ਫੀਸ ਨਹੀਂ ਤੇ ਬੜੇ ਵਧੀਆ ਵਕੀਲ ਅਸੀਂ ਆਪਣੇ ਪੈਨਲ ਤੇ ਰੱਖੇ ਹੁੰਦੇ ਨੇ। ਦੋ ਸੇਵਾਵਾਂ ਤਾਂ ਇਹ ਹੋ ਗਈਆਂ ਵੀ ਅਸੀਂ ਇੱਕ ਕਾਨੂੰਨੀ ਸਲਾਹ ਬਿਲਕੁਲ ਫ੍ਰੀ 'ਚ ਦਿੰਦੇ ਹਾਂ, ਉਸ ਤੋਂ ਬਾਅਦ ਵਕੀਲ ਅਸੀਂ ਫ੍ਰੀ 'ਚ ਦਿੰਦੇ ਹਾਂ, ਜਿੱਥੋਂ ਕਿ ਤੁਸੀਂ ਕਿਸੇ ਪ੍ਰਕਾਰ ਦੀ ਕਾਨੂੰਨੀ ਸਲਾਹ ਬਿਲਕੁਲ ਮੁਫਤ ਲੈ ਸਕਦੇ ਹੋ। ਐਡਵੋਕੇਟ ਕਰਨ ਦੀ ਜ਼ਰੂਰਤ ਆਪਣਾ ਕੇਸ ਲੜਨ ਵਾਸਤੇ ਅਸੀਂ ਲੋਕ ਅਦਾਲਤ ਲਾਉਂਦੇ ਹੈਗੇ ਆ। ਹੁਣ 9 ਤਰੀਕ ਨੂੰ ਵੀ ਸਾਡੇ ਕੌਮੀ ਪੱਧਰ ਤੇ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਹੈ।
ਕਿਸੇ ਵੀ ਤਰੀਕੇ ਦੀ ਕਾਨੂੰਨੀ ਸਲਾਹ ਦੀ ਜ਼ਰੂਰਤ ਆ ਤਾਂ ਉਹ ਸਾਡੇ ਕੋਲ ਇੱਥੇ ਪਹੁੰਚ ਸਕਦੇ ਨੇ। ਸਾਡਾ ਬੈਕ ਸਾਈਡ 'ਤੇ ਦਫ਼ਤਰ ਵੀ ਆ, ਦਫ਼ਤਰ ਵੀ ਆ ਸਕਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਤੇ ਅੱਜ ਅਸੀਂ ਪਹੁੰਚੇ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦ ਜੋੜ ਮੇਲ ਤੇ, ਤੇ ਉਰੇ ਲੱਗਿਆ ਹੋਇਆ ਹੈ ਮੁਫਤ ਕਾਨੂੰਨੀ ਸਹਾਇਤਾ ਤੇ ਸਾਡੇ ਨਾਲ ਸਰ ਜੁੜੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਤੁਸੀਂ ਕੈਂਪ ਲਗਾਇਆ, ਪਹਿਲਾਂ ਇਹਨਾਂ ਬਾਰੇ ਕੁਝ ਜਾਣਨਾ ਪਾਓਗੇ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਬਲਰਾਜ ਸਿੰਘ ਹੈ ਜੀ ਤੇ ਮੈਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਫਤਿਹਗੜ੍ਹ ਸਾਹਿਬ 'ਚ ਬਤੌਰ ਸਹਾਇਕ ਕੰਮ ਕਰ ਰਿਹਾ। ਅੱਜ ਅਸੀਂ ਕੌਮੀ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਸਾਡੇ ਜ਼ਿਲ੍ਹੇ ਦੇ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਸ਼੍ਰੀ ਅਰੁਣ ਗੁਪਤਾ ਜੀ ਦੀ ਅਗਵਾਈ ਹੇਠ ਕਾਨੂੰਨੀ ਸੇਵਾਵਾਂ ਦਾ ਕੈਂਪ ਲਾਇਆ ਹੈਗਾ। ਸਾਨੂੰ ਇਹ ਹੈਗਾ, ਜਿਵੇਂ ਹੋਰ ਬਹੁਤ ਸਾਰੇ ਲੰਗਰ ਲੱਗੇ ਹਨ, ਗੁਰੂ ਗਿਆਨ ਲੰਗਰ ਵੀ ਲੱਗਿਆ ਹੈ, ਕਿਤਾਬਾਂ ਦੇ ਲੰਗਰ ਲੱਗੇ ਨੇ, ਤਰ੍ਹਾਂ ਤਰ੍ਹਾਂ ਦੇ ਖਾਣ ਪਦਾਰਥਾਂ ਦੇ ਲੰਗਰ ਲੱਗੇ ਹੋਏ ਨੇ। ਸਾਨੂੰ ਇਹ ਹੈ ਵੀ ਇਸੇ ਤਰ੍ਹਾਂ ਹੀ ਅਸੀਂ ਸਾਡੀਆਂ ਕਾਨੂੰਨੀ ਸਕੀਮਾਂ ਅਤੇ ਸੇਵਾਵਾਂ ਬਾਰੇ ਵੀ ਪਬਲਿਕ ਨੂੰ ਵੱਧ ਤੋਂ ਵੱਧ ਦੱਸੀਏ ਅਤੇ ਇਹ ਦੱਸ ਕੇ ਉਹਨਾਂ ਦੀ ਇੱਕ ਪ੍ਰਕਾਰ ਦੀ ਸੇਵਾ ਕਰ ਸਕੀਏ। ਸਾਡਾ ਇਹ ਹੈਗਾ ਵੀ ਜਿਸ ਤਰ੍ਹਾਂ ਦਾ ਸਾਡਾ ਦਫ਼ਤਰ ਹੈ, ਉਸ ਤਰ੍ਹਾਂ ਦੇ ਹੀ ਸਾਰੇ ਦਫ਼ਤਰ ਪੂਰੇ ਪੰਜਾਬ ਵਿੱਚ, ਉਸ ਤੋਂ ਬਾਅਦ ਪੂਰੇ ਭਾਰਤ ਵਿੱਚ ਬਣੇ ਹੋਏ ਨੇ, ਜਿੱਥੋਂ ਕਿ ਤੁਸੀਂ ਕਿਸੇ ਪ੍ਰਕਾਰ ਦੀ ਕਾਨੂੰਨੀ ਸਲਾਹ ਬਿਲਕੁਲ ਮੁਫਤ ਲੈ ਸਕਦੇ ਹੋ। ਉਸ ਤੋਂ ਬਾਅਦ ਜੇ ਤੁਹਾਨੂੰ ਐਡਵੋਕੇਟ ਕਰਨ ਦੀ ਜ਼ਰੂਰਤ ਆਪਣਾ ਕੇਸ ਲੜਨ ਵਾਸਤੇ, ਤਾਂ ਸਾਡੀਆਂ ਅੱਠ ਕੈਟਾਗਰੀਆਂ ਹਨ, ਜਿਵੇਂ ਕਿ ਜਨਰਲ ਕੈਟਾਗਰੀ 'ਚ ਮੇਲ ਨੂੰ ਸਾਲਾਨਾ ਆਮਦਨ ਜੇ 3 ਲੱਖ ਤੋਂ ਘੱਟ ਹੈ। ਉਸ ਤੋਂ ਬਾਅਦ ਔਰਤ ਅਤੇ SC ST category, ਜੋ ਬੰਦੇ ਹਿਰਾਸਤ 'ਚ ਨੇ ਉਹ, ਇਸ ਤਰ੍ਹਾਂ ਦੀ ਅੱਠ ਕੈਟਾਗਰੀਆਂ ਹਨ। ਉਹਨਾਂ ਨੂੰ ਅਸੀਂ ਵਕੀਲ ਵੀ ਬਿਲਕੁਲ ਫ੍ਰੀ 'ਚ ਦਿੰਦੇ ਹਾਂ, ਯਾਨੀ ਕਿ ਆਪਾਂ ਨੂੰ ਕੋਈ ਫੀਸ ਦੇਣ ਦੀ ਜ਼ਰੂਰਤ ਨਹੀਂ।
ਅੱਛਾ, ਫਿਰ ਮਤਲਬ ਵਕੀਲ ਦੀ ਕੋਈ ਫੀਸ ਨਹੀਂ ਜੀ?
ਨਹੀਂ ਜੀ, ਇਹ ਜਿਹੜੀਆਂ ਅੱਠ ਕੈਟਾਗਰੀਆਂ ਨੇ, ਇਹਨਾਂ 'ਚ ਵਕੀਲ ਦੀ ਕੋਈ ਫੀਸ ਨਹੀਂ। ਵਕੀਲ ਸਾਡੇ ਜੋ ਦਫ਼ਤਰ ਹੈਗੇ ਨੇ, ਉਹਨਾਂ ਵੱਲੋਂ ਹੀ ਪ੍ਰੋਵਾਈਡ ਕਰਾਏ ਜਾਂਦੇ ਨੇ ਤੇ ਬੜੇ ਵਧੀਆ ਵਕੀਲ ਅਸੀਂ ਆਪਣੇ ਪੈਨਲ ਤੇ ਰੱਖੇ ਹੁੰਦੇ ਨੇ।
ਜੀ ਸਰ, ਫਿਰ ਤੁਸੀਂ ਕਿੱਦਾਂ ਇਸ ਚੀਜ਼ ਨੂੰ ਹੈਂਡਲ ਕਰਦੇ ਹੋ ਜੀ? ਕਿਹੜੀਆਂ ਕਿਹੜੀਆਂ ਸੇਵਾਵਾਂ ਹੋ ਰਹੀਆਂ ਇਹਦੇ ਵਿੱਚ?
ਹਾਂਜੀ, ਦੋ ਸੇਵਾਵਾਂ ਤਾਂ ਇਹ ਹੋ ਗਈਆਂ ਵੀ ਅਸੀਂ ਇੱਕ ਕਾਨੂੰਨੀ ਸਲਾਹ ਬਿਲਕੁਲ ਫ੍ਰੀ 'ਚ ਦਿੰਦੇ ਹਾਂ, ਉਸ ਤੋਂ ਬਾਅਦ ਵਕੀਲ ਅਸੀਂ ਫ੍ਰੀ 'ਚ ਦਿੰਦੇ ਹਾਂ। ਉਹ ਤੋਂ ਬਾਅਦ ਤੀਜੀ ਜਿਹੜੀ ਸਾਡੀ ਸੇਵਾ ਹੈਗੀ ਹੈ, ਉਹ ਵੀ ਜਿਵੇਂ ਪਾਰਟੀਆਂ ਦਾ ਕੋਰਟ 'ਚ ਕੇਸ ਚੱਲਦਾ, ਉਹਨਾਂ ਨੂੰ ਸੁਲਝਾਉਣ ਖਾਤਰ ਸਾਡੇ ਮੀਡੀਏਸ਼ਨ ਸੈਂਟਰ ਬਣੇ ਹੋਏ ਹੁੰਦੇ ਨੇ, ਜਿਨ੍ਹਾਂ 'ਚ ਮੀਡੀਏਟਰ ਵੱਲੋਂ ਦੋਨੇ ਪਾਰਟੀ ਨੂੰ ਆਪਸੀ ਸਮਝਾ ਕੇ ਉਹਨਾਂ ਦੀ ਸਹਿਮਤੀ ਨਾਲ ਇਹ ਫੈਸਲਾ ਕਰਿਆ ਜਾਂਦਾ। ਉਸ ਤੋਂ ਬਿਨਾਂ ਅਸੀਂ ਲੋਕ ਅਦਾਲਤ ਲਾਉਂਦੇ ਹੈਗੇ ਆ। ਹੁਣ 9 ਤਰੀਕ ਨੂੰ ਵੀ ਸਾਡੇ ਕੌਮੀ ਪੱਧਰ 'ਤੇ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਹੈ। ਇਸ ਤਰ੍ਹਾਂ ਹੀ 2 ਜਾਂ 3 ਮਹੀਨੇ ਬਾਅਦ ਅਸੀਂ ਲੋਕ ਅਦਾਲਤ ਦਾ ਆਯੋਜਨ ਕਰਦੇ ਹਾਂ। ਉਸ 'ਚ ਵੀ ਪਾਰਟੀਆਂ ਦੀ ਸਹਿਮਤੀ ਨਾਲ ਇਹ ਜਿਹੜਾ ਕੇਸ ਆ ਉਹਦੀ ਹੱਲ ਕੱਢਿਆ ਜਾਂਦਾ।
ਹਾਂ ਸਰ, ਤੁਸੀਂ ਵਕੀਲਾਂ ਨੂੰ ਲੈ ਕੇ ਵੀ ਗੱਲ ਕਹੀ ਸੀ ਵੀ ਅਸੀਂ ਵਕੀਲ ਵੀ ਪ੍ਰੋਵਾਈਡ ਕਰਦੇ ਹਾਂ, ਉਹ ਕਿਸ ਤਰ੍ਹਾਂ?
ਅਸੀਂ ਜਿਵੇਂ ਕਿਸੇ ਨੇ ਕਾਨੂੰਨੀ ਸਲਾਹ ਲੈਣੀ ਹੈ, ਅੱਜ ਵੀ ਹੁਣ ਸਮੇਂ ਸਾਡੇ ਵਕੀਲ ਸਾਹਿਬ ਬੈਠੇ ਨੇ, ਜੇ ਕਿਸੇ ਨੇ ਕਾਨੂੰਨੀ ਸਲਾਹ ਲੈਣੀ ਹੈ ਤਾਂ ਉਹ ਹੁਣ ਵੀ ਅਸੀਂ ਫ੍ਰੀ 'ਚ ਪ੍ਰੋਵਾਈਡ ਕਰਦੇ ਹਾਂ। ਉਸ ਤੋਂ ਬਾਅਦ ਜੇ ਕਿਸੇ ਨੇ ਕੋਈ ਆਪਣੀ ਐਪਲੀਕੇਸ਼ਨ ਟਾਈਪ ਕਰਾਉਣੀ ਹੈ ਜਾਂ ਆਪਣਾ ਕੇਸ ਹੀ ਲੜਾਉਣਾ ਪੂਰਾ, ਤਾਂ ਵੀ ਅਸੀਂ ਪੂਰੇ ਕੇਸ ਲੜਨ ਵਾਸਤੇ ਉਹਨੂੰ ਫ੍ਰੀ 'ਚ ਵਕੀਲ ਦਿੰਦੇ ਹਾਂ।
ਜੀ, ਫਿਰ ਸਲਾਹਕਾਰ ਵੀ ਹੋਣੇ ਤੁਹਾਡੇ ਨਾਲ ਕੁਛ?
ਹਾਂਜੀ।
ਫਿਰ ਉਹਨਾਂ ਨੂੰ ਕਿਵੇਂ ਹੈਂਡਲ ਕਰਦੇ ਹੋ?
ਮਤਲਬ ਅਸੀਂ ਉਹਨਾਂ ਦੀ ਫੀਸ ਰੱਖੀ ਵੀ ਹੁੰਦੀ ਹੈ, ਜਾਂ ਕੇਸ ਪ੍ਰਤੀ ਫੀਸ ਜਾਂ ਮਹੀਨਾ ਪ੍ਰਤੀ ਫੀਸ, ਉਹ ਅਸੀਂ ਉਹਨਾਂ ਨੂੰ ਮਤਲਬ ਪੇਮੈਂਟ ਕਰਦੇ ਹਾਂ। ਅਤੇ ਮਤਲਬ ਵੀ ਆਮ ਪਬਲਿਕ ਨੂੰ ਉਹ ਫੀਸ ਦੇਣ ਦੀ ਜ਼ਰੂਰਤ ਨਹੀਂ, ਫੀਸ ਮਤਲਬ ਸਾਡੇ ਦਫ਼ਤਰ ਵੱਲੋਂ ਹੀ ਦਿੱਤੀ ਜਾਂਦੀ।
ਜੀ, ਇੱਕ ਸਾਡੇ ਸਰ ਨਾਲ ਹੋਰ ਜੁੜੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸਰ, ਤੁਸੀਂ ਵੀ ਇਸ ਕੈਂਪ ਦੇ ਵਿੱਚੋਂ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿੰਨੇ ਵੀ ਜਿਹੜੀ ਸੰਗਤ ਇੱਥੇ ਪਹੁੰਚੀ ਹੋਈ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ, ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਾਰਿਆਂ ਨੂੰ ਜੀ ਆਇਆਂ ਨੂੰ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਅਤੇ ਬੇਨਤੀ ਕਰਦੇ ਹਾਂ ਕਿ ਜੇਕਰ ਕਿਸੇ ਨੂੰ ਵੀ ਸਾਡੇ ਡਿਸਟ੍ਰਿਕਟ ਸਰਵਿਸ ਲੀਗਲ ਅਥਾਰਟੀ ਵੱਲੋਂ ਕਿਸੇ ਵੀ ਤਰੀਕੇ ਦੀ ਕਾਨੂੰਨੀ ਸਲਾਹ ਦੀ ਜ਼ਰੂਰਤ ਆ ਤਾਂ ਉਹ ਸਾਡੇ ਕੋਲ ਇੱਥੇ ਪਹੁੰਚ ਸਕਦੇ ਨੇ। ਸਾਡਾ ਬੈਕ ਸਾਈਡ 'ਤੇ ਦਫ਼ਤਰ ਵੀ ਆ, ਦਫ਼ਤਰ ਵੀ ਆ ਸਕਦੇ ਨੇ। ਸੋ ਜਿਵੇਂ ਦੀ ਵੀ ਸਲਾਹ ਦੀ ਲੋੜ ਹੋਊਗੀ, ਉਹ ਅਸੀਂ ਹਰ ਪਲ ਦੇ ਨਾਲ ਉਹਨਾਂ ਦੇ ਨਾਲ ਸਹਾਇਤਾ ਦੇ ਨਾਲ ਖੜ੍ਹੇ ਹਾਂ।
ਸਰ, ਪਹਿਲਾਂ ਵੀ ਕਦੇ ਇਹ ਕੈਂਪ ਲੱਗੇ ਨੇ?
ਇਹ ਹਾਂਜੀ, ਇਹ ਹਰ ਸਾਲ ਹੀ ਲੱਗਦਾ ਜੀ। ਪਿੱਛੇ ਸਮਝੌਤਾ ਸਦਨ ਬਣਿਆ ਹੋਇਆ ਜੀ, ਇਹ ਹਰ ਸਾਲ ਦੀ ਤਰ੍ਹਾਂ ਹੀ ਇਸ ਵਾਰੀ ਵੀ ਲਗਾਇਆ ਗਿਆ।
ਜੀ, ਕਿੰਨੇ ਤੋਂ ਕਿੰਨੇ ਡਿਊਟੀ ਕਰਦੇ ਹੋ ਜੀ ਉਰੇ?
Duty sir, district legal service authority ਦੇ ਵਿੱਚ ਐਡਵੋਕੇਟ ਹਾਂ, ਸੋ ਉਸ ਕਰਕੇ ਡਿਊਟੀ ਦਾ ਕੋਈ ਉਹ ਨਹੀਂ ਹੈਗਾ, ਪਰ ਫਿਰ ਵੀ ਜਿੰਨਾ ਵੀ ਹੁੰਦਾ ਵੀ ਲੋਕਾਂ ਦੀ ਸਹਾਇਤਾ ਜਿਹੜੀ ਕੀਤੀ ਜਾਵੇ, ਹਰ ਪਲ ਉਹਨਾਂ ਦੇ ਲਈ ਹਾਜ਼ਰ ਹਾਂ।
ਹੁਣ ਜਿਵੇਂ ਉਰੇ 3 ਦਿਨ ਆ ਤੇ ਉਰੇ 3 ਦਿਨ ਰਹੋਗੇ?
ਹਾਂਜੀ, 26, 27, 28, 3 ਦਿਨ ਰਹਾਂਗੇ ਜੀ ਉਰੇ।
ਜੀ, ਤੇ ਸਾਨੂੰ ਬਹੁਤ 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 ਧੰਨਵਾਦ ਤੁਹਾਡਾ ਤੇ thank you so much, ਸਾਨੂੰ ਦਿਓ ਇਜਾਜ਼ਤ, ਧੰਨਵਾਦ।